ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਤੋਂ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੇਵਾ ਪੰਜਾਬੀ ਵਿੱਚ। ਅੱਜ ਆਪਾਂ ਜਸਵੰਤ ਸਿੰਘ ਕੰਵਲ ਜੀ ਦੇ ਨਾਵਲ ਬਾਰੇ ਗੱਲ ਕਰਾਂਗੇ, ਜਿਸ ਦਾ ਨਾਮ ਹੈ ਪੂਰਨਮਾਸ਼ੀ। ਪੂਰਨਮਾਸ਼ੀ ਇੱਕ ਬਹੁਤ ਵਧੀਆ ਨਾਵਲ ਹੈ। ਅੱਜ ਆਪਾਂ ਉਹਦੇ ਬਾਰੇ ਚਰਚਾ ਕਰਾਂਗੇ। ਜਸਵੰਤ ਕੰਵਲ ਜੀ ਦਾ ਨਾਵਲ ਜਿਹੜਾ ਪੂਰਨਮਾਸ਼ੀ ਹੈ, ਉਹ ਸੰਗਮ ਪਬਲੀਕੇਸ਼ਨਸ ਸਮਾਣਾ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ। ਸ਼ੁਰੂ ਵਿੱਚ ਜਸਵੰਤ ਕੰਵਲ ਜੀ ਨੇ ਧੰਨਵਾਦ ਕੀਤਾ ਹੈ ਹਾਲੀਆਂ ਅਤੇ ਪਾਲੀਆਂ ਦਾ, ਜਿਨ੍ਹਾਂ ਦੇ ਲੋਕ ਗੀਤਾਂ ਦੀਆਂ ਲਿਰਕਾਂ ਨੇ ਖੁੱਲ੍ਹੇ ਖੇਤਾਂ ਵਿੱਚੋਂ ਮੈਨੂੰ ਆਪਣੇ ਰਸ ਵੱਲ ਖਿੱਚਿਆ। ਉਹਨਾਂ ਪੇਂਡੂ ਕੁੜੀਆਂ ਦਾ, ਜਿਨ੍ਹਾਂ ਚਿੱਠੀਆਂ ਰਾਹੀਂ ਲੋਕ ਗੀਤ ਮੈਨੂੰ ਘੱਲੇ। ਆਪਣੇ ਛੋਟੇ ਵੀਰ ਹਰਬੰਸ ਦਾ, ਜਿਸ ਘਰ ਦੇ ਕੰਮਾਂ ਵਿੱਚ ਰੁੱਝਣ ਨਹੀਂ ਦਿੱਤਾ। ਸਾਹਿਤਕਾਰ ਸਾਥੀਆਂ ਦਾ, ਜਿਨ੍ਹਾਂ ਚੰਗੀਆਂ ਸਲਾਹਾਂ ਦਿੱਤੀਆਂ, ਖਾਸ ਕਰ ਪ੍ਰੋਫੈਸਰ ਸੰਤ ਸਿੰਘ ਸੇਖੋਂ ਜੀ ਦਾ, ਜਿਨ੍ਹਾਂ ਕੀਮਤੀ ਸਮਾਂ ਕੱਢ ਕੇ ਮੁੱਖ ਬੰਦ ਲਿਖਣ ਦੀ ਖੇਚਲ ਕੀਤੀ। ਆਓ ਹੁਣ ਆਪਾਂ ਜਿਹੜਾ ਮੁੱਖ ਬੰਦ ਹੈ ਉਸ ਨੂੰ ਪੜ੍ਹੀਏ ਅਤੇ ਤੁਹਾਨੂੰ ਕਾਫੀ ਹੱਦ ਤੱਕ ਇਸ ਮੁੱਖ ਬੰਦ ਵਿੱਚ ਇਸ ਨਾਵਲ ਦੀ ਜਿਹੜੀ ਕਹਾਣੀ, ਨਾਵਲ ਵਿਚਲੇ ਪਾਤਰ, ਸਭ ਕੁਛ ਤੁਹਾਨੂੰ ਬਹੁਤ ਵਧੀਆ ਸਮਝ ਆ ਵੀ ਜਾਏਗੀ ਅਤੇ ਕਲੀਅਰ ਵੀ ਹੋ ਜਾਵੇਗਾ। ਅੱਜ ਆਪਾਂ ਨਾਵਲ ਦਾ ਜਿਹੜਾ ਮੁੱਖ ਬੰਦ ਹੈ ਸ਼ੁਰੂ ਕਰਾਂਗੇ। ਪਿਛਲੇ ਸਾਲ ਛਪਣ ਤੋਂ ਕੋ ਕੋਈ ਤਿੰਨ ਸਾਲ ਪਿੱਛੋਂ ਜਦ ਜਸਵੰਤ ਸਿੰਘ ਦਾ ਨਾਵਲ ਪਾਲੀ ਮੇਰੀ ਨਜ਼ਰ ਵਿੱਚੋਂ ਲੰਘਿਆ ਤਾਂ ਮੈਂ ਚੱਕ ਚਕਿਤ ਹੋ ਗਿਆ। ਅਸ਼ਚਰਜਚਕਿਤ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਮੈਨੂੰ ਯਾਦ ਆਇਆ ਕਿ ਕੁਝ ਸਾਲ ਪਹਿਲਾਂ ਇਸੇ ਤਰ੍ਹਾਂ ਦੇ ਵਿਯੋਗ ਮੈਨੂੰ ਸੱਚ ਨੂੰ ਫਾਂਸੀ ਪੜ੍ਹਨ ਦਾ ਅਵਸਰ ਮਿਲਿਆ ਸੀ। ਉਸ ਵੇਲੇ ਮੈਂ ਸੋਚਿਆ ਸੀ ਕਿ ਜੇ ਇਹ ਨੌਜਵਾਨ ਵਾਸਤਵ ਵਿੱਚੋਂ ਕੁਝ ਹੋਰ ਵਧੇਰੇ ਅਰਥ ਕੱਢਣ ਲੱਗ ਪਿਆ ਤਾਂ ਚੰਗਾ ਨਾਵਲਕਾਰ ਬਣ ਜਾਵੇਗਾ। ਪਾਲੀ ਪੜ੍ਹਨ ਨਾਲ ਮੇਰੀ ਤਸੱਲੀ ਹੀ ਨਹੀਂ ਹੋਈ, ਮੇਰੇ ਮਨ ਵਿੱਚ ਇਸ ਨੌਜਵਾਨ ਨੂੰ ਜਾਣਨ ਦੀ, ਉਤਸ਼ਾਹ ਦੇਣ ਦੀ ਤਾਂਘ ਪੈਦਾ ਹੋ ਗਈ। ਮੈਨੂੰ ਖੁਸ਼ੀ ਹੈ ਕਿ ਪੂਰਨਮਾਸ਼ੀ ਦੇ ਉਤਪੰਨ ਹੋਣ ਵਿੱਚ ਕੁਝ ਉਸ ਤਾਂਘ ਦਾ ਹਿੱਸਾ ਹੈ। ਮੈਂ ਆਪਣੇ ਦਿਲੋਂ ਪੂਰਨਮਾਸ਼ੀ ਨੂੰ ਆਪਣੀ ਇਸ ਤਾਂਘ ਦੀ ਪੂਰਤੀ ਹੀ ਸਮਝਦਾ ਹਾਂ। ਇਹ ਜਿਹੜੇ ਮੁੱਖ ਸ਼ਬਦ ਨੇ, ਇਹ ਜਸ ਸੰਤ ਸਿੰਘ ਸੇਖੋਂ ਜੀ ਦੇ ਮੁੱਖ ਸ਼ਬਦ ਨੇ ਜਸਵੰਤ ਕੰਵਲ ਜੀ ਬਾਰੇ। ਪਾਲੀ ਵਿੱਚ ਜਸਵੰਤ ਸਿੰਘ ਦੀ ਕਲਪਨਾ ਦੀ ਉਡਾਰੀ ਬੜੀ ਬਲਵਾਨ ਸੀ। ਉਹ ਆਕਾਸ਼ਾਂ ਨੂੰ ਛੂਹ ਆਉਂਦਾ ਸੀ, ਪਤਾਲਾਂ ਦੇ ਥੱਲੇ ਤੱਕ ਟੁੱਭੀ ਮਾਰਦਾ ਸੀ। ਇਸ ਮਾਤ ਲੋਕ ਵਿੱਚ ਉਹ ਕਿਤੇ ਕਿਤੇ ਹੀ ਨਜ਼ਰੀ ਪੈਂਦਾ ਸੀ, ਪਰ ਜਿੰਨਾ ਚਿਰ ਉਹ ਮਾਤ ਲੋਕ ਵਿਚਰਦਾ ਸੀ, ਇਸ ਦੇ ਪਾਜ ਉਘਾੜ ਉਘਾੜ ਸੁੱਟੀ ਜਾਂਦਾ ਸੀ। ਉਹ ਇਸ ਦੀ ਖੂਬਸੂਰਤੀ, ਸੁੰਦਰਤਾ, ਬਿਆਨ ਕਰਦਾ ਸੀ। ਜੀਜੇ ਸਾਲੀਆਂ ਦੇ ਮਖੌਲਾਂ ਵਿੱਚ ਤੇ ਭੈਣ ਦੇ ਆਪਣੇ ਭਰਾ ਦੇ ਰੁਮਾਂਸ ਦੀ ਉਤਪਤੀ ਵੱਲ ਚਾਅ ਭਾਵ ਵਿੱਚ ਤੇ ਇਸ ਘੋਰ ਕਰੂਪਤਾ ਦੇ ਕਠੋਰਤਾ ਦਾ ਵਰਣਨ ਕਰਦਾ ਸੀ। ਪਾਲੀ ਦੇ ਵਿਆਹ ਤੇ ਸਹੁਰੇ ਘਰ ਦੇ ਕਲੇਸ਼ ਤੇ ਦੁੱਖ ਵਿੱਚ ਜਿਹੜਾ ਆਦਮੀ ਕੁਝ ਸਿੱਖ ਲਿਖ ਸਕਦਾ ਸੀ, ਮੈਂ ਹੈਰਾਨ ਸਾਂ। ਜੇ ਉਸ ਦਾ ਧਿਆਨ ਹੋਰ ਯਥਾਰਥਿਕਤਾ ਨਾਲ ਇਸ ਮਾਤ ਲੋਕ ਵੱਲ ਹੋ ਗਿਆ ਤਾਂ ਉਹ ਕਲਾ ਨੂੰ ਰੂਪਮਾਨ ਕਰੇਗਾ। ਪੂਰਨਮਾਸ਼ੀ ਉਸ ਵਧੇਰੇ ਯਥਾਰਥਿਕ ਧਿਆਨ ਨੂੰ ਲੱਭਤ ਹੈ। ਇਹਦੇ ਵਿੱਚ ਪਾਲੀ ਬਾਰੇ ਕੁਝ ਦੱਸਿਆ ਹੋਇਆ ਹੈ। ਆਪਾਂ ਅੱਜ ਗੱਲਾਂ ਗੱਲ ਕਰਾਂਗੇ ਮੇਨ ਪੂਰਨਮਾਸ਼ੀ ਬਾਰੇ। ਇੱਥੇ ਪਾਲੀ ਬਾਰੇ ਗੱਲ ਕੀਤਾ ਹੈ। ਪੂਰਨਮਾਸ਼ੀ ਦਾ ਇਹਦੇ ਵਿੱਚ ਆਪਾਂ ਗੱਲ ਕਰਦੇ ਹਾਂ। ਪਾਲੀ ਨੂੰ ਸਾਰਥਕ ਕਰਨ ਵਾਲਾ ਵੀ ਜਿੱਥੋਂ ਤੱਕ ਸੀ ਮਾਲਵੇ ਦਾ ਪੇਂਡੂ ਜੀਵਨ ਹੀ ਸੀ। ਪੂਰਨਮਾਸ਼ੀ ਤਾਂ ਉਸ ਜੀਵਨ ਦੀ ਹੀ ਨਵੇਂ ਸਿਰੇ ਤੋਂ ਦ੍ਰਿਸ਼ਟੀ ਹੈ, ਭਾਵੇਂ ਨਾਂ ਉਸ ਦਾ ਵੀ ਇੱਕ ਪਾਤਰ ਹੈ ਤੇ ਉਹ ਵੀ ਬਹੁਤ ਛੋਟੇ ਪਾਤਰ ਤੋਂ ਰੱਖਿਆ ਗਿਆ ਹੈ। ਇਹ ਕਿਸੇ ਇੱਕ ਇਸਤਰੀ ਦਾ ਦੁੱਖਾਂ ਤੇ ਪਿਆਰਾਂ ਭਰਿਆ ਜੀਵਨ ਹੀ ਨਹੀਂ, ਇਹ ਮਾਲਵੇ ਦੇ ਪਿੰਡਾਂ ਦਾ ਤੇ ਮਾਲਵੇ ਦੇ ਪਿੰਡਾਂ ਤੋਂ ਵੱਖਰਾ ਪੇਂਡੂ ਜੀਵਨ ਮਾਝੇ, ਬਾਰ, ਪੋਠੋਹਾਰ ਵਿੱਚ ਤਾਂ ਕੀ ਯੂਰਪ ਵਿੱਚ ਵੀ ਨਹੀਂ ਹੋ ਸਕਦਾ ਜੀਵਨ ਹੈ। ਫੇਰ ਭਾਵੇਂ ਇਹ ਦੋ ਤਿੰਨ ਪਿੰਡਾਂ ਦੀ ਹੀ ਕਹਾਣੀ ਹੈ। ਇਹ ਡਿਕਨਜ਼ ਦੇ ਨਾਵਲ ਦੋ ਸ਼ਹਿਰਾਂ ਦੀ ਕਹਾਣੀ ਵਾਂਗ ਕਿਸੇ ਮਹਾਨ ਘਟਨਾ ਦਾ ਇੱਕ ਨਿਗੁਣਾ ਜਿਹਾ ਪੱਖ ਹੀ ਨਹੀਂ ਦਰਸਾ ਕੇ ਰਹਿ ਜਾਂਦੀ, ਇਹਨਾਂ ਪਿੰ ਤਿੰਨਾਂ ਪਿੰਡਾਂ ਵਿੱਚ ਇੱਕ ਦੁਨੀਆ ਬੰਦ ਕੀਤੀ ਪਈ ਹੈ। ਹੁਣ ਆਪਾਂ ਮੇਨ ਕਹਾਣੀ ਜਿਹੜਾ ਪੂਰਨਮਾਸ਼ੀ ਵੱਲ ਆਵਾਂਗੇ। ਜਟਕੇ ਜੀਵਨ ਦਾ ਇਹ ਯਥਾਰਥਵਾਦੀ ਚਿੱਤਰ ਜ਼ਰੂਰ ਹੈ, ਪਰ ਇਸ ਤੋਂ ਵੱਧ ਕੇ ਹੋਰ ਵੀ ਬਹੁਤ ਕੁਝ ਹੈ। ਇਹ ਇਸ ਜੀਵਨ ਦੀ ਸੁਘੜ ਆਤਮਾ ਦਾ ਪ੍ਰਕਾਸ਼ ਹੈ। ਰੂਪ ਮੁੱਖ ਪਾਤਰ ਪੂਰਨਮਾਸ਼ੀ ਦਾ ਰੂਪ ਹੈ। ਇਸ ਦਾ ਨਾਇਕ ਕੋਈ ਦੇਵਤਾ ਨਹੀਂ, ਉਹ ਇੱਕ ਵਿਆਹ ਕਰਵਾ ਕੇ ਛੱਡ ਦਿੰਦਾ ਹੈ, ਜਿਸ ਕਰਕੇ ਨਾਵਲ ਦੇ ਆਰੰਭ ਵਿੱਚ ਉਹ ਇੱਕ ਘ੍ਰਿਣਤ ਜੀਵ ਹੈ। ਪਰ ਜਿੱਥੇ ਉਸ ਦਾ ਇਹ ਔਗੁਣ ਸਮਾਜ ਵੱਲ ਇੱਕ ਮੁੜ ਮੱਤ ਦੀ ਵੰਗਾਰ ਦਾ ਸਿੱਟਾ ਹੈ, ਉੱਥੇ ਉਸ ਦੇ ਚੰਨੋ ਦੇ ਪਿਆਰ ਤੇ ਗਿਆਨੀ ਦੀ ਮਿੱਤਰਤਾ ਦੇ ਪ੍ਰਭਾਵ ਗ੍ਰਹਿਣ ਕਰਨਾ ਉਸ ਦੀ ਮਨੁੱਖ ਸਹੁਦਰਤਾ ਦਾ ਪ੍ਰਮਾਣ ਹੈ। ਇਸ ਤੋਂ ਆਸ ਉਪਜਦੀ ਹੈ ਕਿ ਸਮਾਜ ਦੀਆਂ ਹਜ਼ਾਰਾਂ ਸਾਲਾਂ ਦੀਆਂ ਟੇਢੀਆਂ ਚਾਲਾਂ ਵੀ ਮਨੁੱਖ ਦੇ ਸੱਚੇ ਜੀਵਨ ਦੀ ਪ੍ਰਾਪਤੀ ਦੀ ਸੰਭਾਵਨਾ ਨੂੰ ਖਤਮ ਨਹੀਂ ਕਰ ਸਕੀਆਂ। ਰੂਪ ਮਨੁੱਖਾ ਜੀਵਨ ਇੱਕ ਆਸ਼ਾਵਾਦੀ ਦ੍ਰਿਸ਼ਟ ਦਾ ਪ੍ਰਕਾਸ਼ ਹੈ। ਇਹਦੇ ਵਿੱਚ ਮੁੱਖ ਪਾਤਰ ਰੂਪ ਹੈ, ਜੋ ਵਿਆਹ ਕਰਵਾ ਕੇ ਫਿਰ ਛੱਡ ਦਿੰਦਾ ਹੈ, ਇੱਕ ਘ੍ਰਿਣਤ ਜੀਵ ਹੈ।
ਸ਼ਾਮੋ ਮੈਲੀ ਹੋਣ 'ਤੇ ਵੀ ਹੀਰੇ ਦੀ ਕਣੀ ਹੈ। ਉਸ ਦੀ ਮੈਲ ਇੱਕ ਅੱਤ ਸਵੱਛ ਬਸਤਰ ਦੇ ਤਣੀ ਤੋਂ ਅਚਾਨਕ ਭੁੱਜੇ ਡਿੱਗ ਜਾਣ ਨਾਲ ਲੱਗੇ ਦਾਗ ਹਨ, ਜੋ ਇਸ ਦੀ ਸਵੱਛਤਾ ਨੂੰ ਨਸ਼ਟ ਨਹੀਂ ਕਰ ਸਕਦੇ। ਅਸੀਂ ਆਪਣੀ ਧੀ ਭੈਣ ਨੂੰ ਇਸ ਦਾਗ ਤੋਂ ਬਚਾਈ ਰੱਖਣਾ ਚਾਹੁੰਦੇ ਹਾਂ, ਪਰ ਜਿਹੜੀ ਧੀ ਭੈਣ ਇਸ ਦਾਗ ਦੇ ਲੱਗ ਜਾਣ 'ਤੇ ਸ਼ਾਮੋ ਜਿੰਨੀ ਸਵੱਛ ਰਹੇਗੀ, ਉਸ ਨੂੰ ਅਸੀਂ ਤਾਂ ਹੀ ਤਾਂ ਕੀ ਸਾਰੇ ਖਿਮਾ ਕਰ ਦੇਣਗੇ, ਤੇ ਖਿਮਾ ਹੀ ਨਹੀਂ, ਉਸ ਨੂੰ ਉਸ ਖੁਸ਼ਹਾਲੀ ਦਾ ਪੂਰਨ ਭਾਂਤ ਭਾਗੀ ਸਮਝਾਂਗੇ ਜੋ ਉਸ ਨੂੰ ਆਪਣੇ ਸਹੁਰੇ ਘਰ ਪ੍ਰਾਪਤ ਹੁੰਦੀ ਹੈ। ਜਦੋਂ ਨਾਵਲ ਦੇ ਅੰਤ ਵਿੱਚ ਸ਼ਾਮੋ ਔਰ ਉਸਦਾ ਪੜ੍ਹਿਆ ਲਿਖਿਆ ਕੋਟ ਪਤਲੂਨ ਵਾਲਾ ਸਰਦਾਰ ਦਿਆਲੇ, ਇੱਕ ਹੋਰ ਪਾਤਰ ਹੈ ਇਹਦੇ ਵਿੱਚ ਦਿਆਲੇ, ਅਮਲੀ ਦੇ ਟਾਂਗੇ 'ਤੇ ਸਵਾਰ ਹੁੰਦੇ ਹਨ ਅਤੇ ਸ਼ਾਮੋ ਦਾ ਸਰਦਾਰ ਦਿਆਲੇ ਨਾਲ ਉਸ ਦੇ ਵਿਆਹ ਦੀ ਗੱਲ ਛੇੜ ਦਿੰਦਾ ਹੈ, ਤਾਂ ਭਾਵੇਂ ਦਿਆਲੇ ਦੀਆਂ ਤਣਜਾਂ ਤੇ ਸ਼ਾਮੋ ਦੀਆਂ ਝੇਪਾਂ ਵਿੱਚ ਪੜ੍ਹਨ ਵਾਲੇ ਨੂੰ ਪ੍ਰਧਾਨ ਪ੍ਰਭਾਵ ਵਿਅੰਗ ਦਾ ਜਾਪੇ, ਮੈਨੂੰ ਇਸ ਵਿੱਚ ਸ਼ਾਮੋ ਦੀ ਸਵੱਛਤਾ ਦਾ ਫਲ ਰੂਪ ਹੀ ਦਿਸਦਾ ਹੈ, ਜਿਵੇਂ ਕੋਈ ਕਹਿ ਰਿਹਾ ਹੋਵੇ ਕਿ ਇੱਕ ਅੱਧ ਭੁੱਲ ਜੀਵਨ ਵਿੱਚ ਕੋਈ ਅਰਥ ਨਹੀਂ ਰੱਖਦੀ, ਜੇ ਤੁਹਾਡਾ ਹਿਰਦਾ ਤੇ ਸਮੁੱਚਾ ਜੀਵਨ ਪੱਧਰ 'ਤੇ ਖਰਾ ਹੈ। ਇਹ ਕਹਾਣੀ ਪੜ੍ਹਨ ਦਾ ਮਕਸਦ ਸਿਰਫ ਇੰਨਾ ਹੈ ਕਿ ਤੁਹਾਨੂੰ ਇੰਨਾ ਨਾਵਲ ਪੜ੍ਹਨ ਦੀ ਬਜਾਏ ਤੁਹਾਨੂੰ ਸ਼ੋਰਟ ਦੇ ਵਿੱਚ ਇੱਕ ਨਾਵਲ ਵਿੱਚ ਪੜ੍ਹੀ ਲਿਖੀ ਜਿਹੜੀ ਕਹਾਣੀ ਹੈ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਸਕੇ ਵੀ ਇਹ ਕਿਸ ਬਾਰੇ ਹੈ ਅਤੇ ਇਸਦਾ ਮੁੱਖ ਪਾਤਰ ਕਿਹੜੇ ਕਿਹੜੇ ਹਨ, ਕਿਉਂਕਿ ਨਾਵਲ ਵਿੱਚ ਕੋਈ ਇੱਕ ਕਹਾਣੀ ਨਹੀਂ ਚੱਲਦੀ, ਉਹਦੇ ਪੈਰਲਰ ਦੂਜੀਆਂ ਨਾਲ ਕਹਾਣੀਆਂ ਵੀ ਚੱਲਦੀਆਂ ਹਨ। ਪਰ ਚੰਨੋ ਤਾਂ ਸਾਡੇ ਪੇਂਡੂ ਜੀਵਨ ਦੀ ਰਾਸ ਹੈ। ਬੜੇ ਸੁਭਾਗ ਦੀ ਗੱਲ ਹੈ ਕਿ ਸਾਡੀਆਂ ਇਸਤਰੀਆਂ ਇਸ ਕੋਝੇ ਸਮਾਜ ਵਿੱਚ ਵੀ ਚੰਨੋ ਜਿਹੀ ਸੁੰਦਰ ਹਨ, ਸਰੀਰ ਤੇ ਹਿਰਦੇ ਦੋਹਾਂ ਪੱਖਾਂ ਤੋਂ। ਤਦੇ ਅਸੀਂ ਹਾਲੀ ਤੱਕ ਇੱਕ ਸੱਭਿਆ ਲੋਕ ਤੁਰੇ ਆਉਂਦੇ ਹਾਂ, ਜਿਨ੍ਹਾਂ ਨੂੰ ਹਜ਼ਾਰ ਸਾਲ ਦੀ ਗੁਲਾਮੀ ਨੇ ਵੀ ਮੂਲੋਂ ਸਿੱਥਲ ਕਰ ਦਿੱਤਾ। ਚੰਨੋ ਦਾ ਰੂਪ ਨੂੰ ਚੁਬਾਰੇ ਵਿੱਚ ਤੇ ਫਿਰ ਜਦੋਂ ਉਹ ਹੋਰ ਥਾਂ ਮੰਗੀ ਜਾਂਦੀ ਹੈ, ਬਾਹਰ ਖੂਹ 'ਤੇ ਮਿਲਣਾ, ਜਦੋਂ ਕਿ ਰੂਪ ਉਸ ਨੂੰ ਨਸ਼ਾ ਲੈਣ ਦੇ ਇਰਾਦੇ ਨਾਲ ਰਾਤ ਨੂੰ ਮਿਲਣ ਆਇਆ, ਉਸਦੀ ਸਿਆਣਪ ਦਾ ਸਦਕਾ ਆਪਣੇ ਕਠੋਰ ਇਰਾਦੇ ਤੋਂ ਟਲ ਜਾਂਦਾ ਹੈ, ਆਪਣੇ ਆਪ ਵਿੱਚ ਕੁਝ ਦੁਰਵਿਸ਼ਵਾਸ ਜਿਹੀਆਂ ਗੱਲਾਂ ਲੱਗਣਗੀਆਂ, ਪਰ ਚੰਨੋ ਨੂੰ ਕਲਾਕਾਰ ਨੇ ਉਸ ਕੁਝ ਅਜਿਹਾ ਘੜਿਆ ਹੈ ਕਿ ਉਸਦੀ ਹਾਲਤ ਵਿੱਚ ਵਿਸ਼ਵਾਸ ਨੂੰ ਕਦੇ ਸੱਟ ਨਹੀਂ ਲੱਗਦੀ। ਚੰਨੋ ਇੱਕ ਆਦਰਸ਼ ਜੀਵ ਹੈ। ਇੱਥੇ ਜਿਹੜਾ ਰੂਪ ਹੈ ਇੱਕ ਘ੍ਰਿਣਾ ਜੀਵ ਕਿਹਾ ਗਿਆ ਹੈ। ਇਹ ਜਿਹੜਾ ਚੰਨੋ ਹੈ ਇੱਕ ਆਦਰਸ਼ ਜੀਵ ਹੈ।
ਜਿਸ ਦੇ ਸਹਾਰੇ ਵਾਸਤਵਿਕ ਜੀਵਨ ਖੜ੍ਹਾ ਹੈ। ਚੰਨੋ ਦੇ ਸਹੁਰੇ ਘਰ ਦਾ ਜੀਵਨ ਅਸਾਡੇ ਜਟਕੇ ਜੀਵਨ ਦੀ ਮੂੰਹ ਬੋਲਦੀ ਤਸਵੀਰ ਹੈ। ਇਸ ਵਿੱਚ ਅਸਾਡੀ ਗਰੀਬੀ, ਅਸਾਡੀ ਮਜਬੂਰੀ, ਅਸਾਡਾ ਕੁਚੱਜ, ਪਰ ਨਾਲ ਹੀ ਅਸਾਡੀ ਸਹਿਰਦਤਾ ਸਾਕਾਰ ਹੁੰਦੀ ਹੈ। ਚੰਨੋ ਦਾ ਪਤੀ ਕਰਮਾ, ਚੰਨੋ ਦਾ ਜਿਹੜਾ ਪਤੀ ਸੀ ਕਰਮਾ, ਇੱਕ ਧੌਲ ਹੈ ਜਿਸ ਦੇ ਅਸਾਡੇ ਜਿਸ ਦੇ ਆਸਰੇ ਅਸਾਡੀ ਧਰਤੀ ਖੜ੍ਹੀ ਹੈ ਅਤੇ ਜਦੋਂ ਉਸਦੇ ਜੰਗ ਵਿੱਚ ਮਰ ਜਾਣ ਨਾਲ ਇਹ ਧਰਤੀ ਡੋਲਦੀ ਹੈ, ਦਿਸਦੀ ਹੈ, ਤਾਂ ਚੰਨੋ ਆਪ ਹੇਠਾਂ ਸਿਰ ਦੇ ਕੇ ਉਸਨੂੰ ਬਚਾ ਲੈਂਦੀ ਹੈ। ਇਸ ਤਰ੍ਹਾਂ ਇਹ ਕਹਾਣੀ ਹੈ ਇੱਕ ਚੰਨੋ ਦੀ ਅਤੇ ਇਸਦਾ ਮੁੱਖ ਪਾਤਰ ਰੂਪ ਹੈ, ਰੂਪ ਚੰਨੋ। ਦੂਜੀ ਜਿਹੜੀ ਕਹਾਣੀ ਵਿੱਚ ਐਡ ਹੈ, ਉਹ ਸ਼ਾਮੋ, ਜਿਹੜੀ ਮੈਲੀ ਹੋਣ ਦੇ ਬਾਵਜੂਦ ਵੀ ਇੱਕ ਹੀਰੇ ਦੀ ਕਣੀ ਜਾਪਦੀ ਹੈ, ਜਿਹਦਾ ਨਾਲ ਜਿਹੜਾ ਪੈਰਲਲ ਪਾਤਰ ਹੈ ਉਹ ਦਿਆਲਾ ਹੈ। ਇਹ ਸਾਡਾ ਨਾਵਲ ਸੀ ਜਸਵੰਤ ਸਿੰਘ ਕੰਵਲ ਜੀ ਦਾ ਪੂਰਨਮਾਸ਼ੀ, ਜਿਹੜਾ ਹੈ ਸੰਗਮ ਵੱਲੋਂ ਪ੍ਰਕਾਸ਼ਿਤ ਹੈ, ਸਮਾਣਾ। ਧੰਨਵਾਦ। ਉਮੀਦ ਹੈ ਤੁਹਾਨੂੰ ਇਹ ਨਾਵਲ ਜਿਹੜਾ ਪਸੰਦ ਆਵੇਗਾ ਅਤੇ ਤੁਹਾਨੂੰ ਇੱਕ ਜਿਹੜੀ ਛੋਟੀ ਜਿਹੀ ਕਹਾਣੀ ਜਿਹੜੀ ਪੜ੍ਹਾਈ ਗਈ ਹੈ, ਤਾਂ ਇਹਦੇ ਵਿੱਚ ਤੁਹਾਨੂੰ ਕਾਫੀ ਵਧੀਆ ਸਮਝ ਆਏਗੀ ਅਤੇ ਇਸਦੇ ਪਾਤਰ ਤੁਸੀਂ ਜ਼ਰੂਰ ਨੋਟ ਕਰ ਲੈਣਾ, ਅਤੇ ਕਿਉਂਕਿ ਜ਼ਿਆਦਾਤਰ ਪੇਪਰਾਂ ਵਿੱਚੋਂ ਇਸਦੇ ਪਾਤਰਾਂ ਬਾਰੇ ਹੀ ਪੁੱਛਿਆ ਜਾਂਦਾ ਹੈ। ਅਗਲੀ ਵੀਡੀਓ ਦੇ ਵਿੱਚ ਆਪਾਂ ਇੱਕ ਹੋਰ ਨਾਵਲ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।